ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਵਾਹਿਗੁਰੂ ਆਪ ਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਤੇ ਇਹ ਸਥਾਨ ਹੈ ਸ੍ਰੀ ANANDPUR SAHIB, ਧੰਨ ਸ੍ਰੀ ਗੁਰੂ ਗੋਬਿੰਦ Singh ਜੀ ਮਹਾਰਾਜ ਜੀ ਦੀ ਇਹ ਨਗਰੀ। ਤੇ ਮੈਂ ਅੱਜ ਇੱਥੇ ਦਰਸ਼ਨ ਕਰਨ ਆਇਆ ਤੇ ਮੈਂ ਤੁਹਾਨੂੰ ਵੀ ਨਾਲ ਦਰਸ਼ਨ ਕਰਵਾਵਾਂਗਾ, ਤੇ ਬਣੇ ਰਹਿਣਾ ਮੇਰੇ ਨਾਲ। ਇਹ ਸਥਾਨ ਗੁਰੂ ਤੇਗ ਬਹਾਦਰ ਜੀ ਨੇ, ਨੌਵੇਂ ਪਾਤਸ਼ਾਹ ਜੀ ਨੇ 1665 ਵਿੱਚ ਇੱਥੇ ਦੀ ਜ਼ਮੀਨ ਖਰੀਦ ਕੇ ਚੱਕ ਨਾਨਕੀ ਨਾਂ ਦਾ ਨਵਾਂ ਆਬਾਦੀ ਕੇਂਦਰ, ਯਾਨੀ ਕਿ ਇੱਕ ਕਸਬਾ ਜੋ ਹੈ ਉਹ ਬਣਾਇਆ। ਇਹ ਜਗ੍ਹਾ ਜਲਦੀ ਹੀ ਸਿੱਖ ਧਰਮ ਵਿੱਚ ਸਤਸੰਗਤ ਅਤੇ ਸਾਂਝ ਭਾਈਚਾਰੇ ਦਾ ਕੇਂਦਰ ਬਣ ਗਈ। ਸਾਲ 1699 ਦੀ ਵਿਸਾਖੀ ਦੇ ਪਵਿੱਤਰ ਦਿਹਾੜੇ ਗੁਰੂ ਗੋਬਿੰਦ Singh ਜੀ ਨੇ ANANDPUR SAHIB ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ। ਇਹ ਸਿੱਖ ਇਤਿਹਾਸ ਦਾ ਸਭ ਤੋਂ ਮਹੱਤਵਪੂਰਨ ਅਤੇ ਬਦਲਾਅ ਕਰਨ ਵਾਲਾ ਪਲ ਸੀ, ਜਿਸ ਨਾਲ ਨਿਖਰਿਆ ਹੋਇਆ ਅਤੇ ਬਹਾਦਰ ਅਤੇ ਅਨੁਸ਼ਾਸਿਤ ਪੰਥ ਜੋ ਹੈ ਉਹ ਤਿਆਰ ਹੋਇਆ। ਪਹਾੜੀ ਰਾਜਿਆਂ ਅਤੇ ਮੁਗਲ ਹਮਲਾਵਰਾਂ ਤੋਂ ਬਚਾਅ ਲਈ ਗੁਰੂ ਗੋਬਿੰਦ Singh ਜੀ ਨੇ ANANDPUR SAHIB ਦੇ ਚਾਰੋਂ ਪਾਸੇ ਪੰਜ ਕਿਲ੍ਹੇ ਬਣਵਾਏ। ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਹੋਲਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਔਰ ਕੇਸਗੜ੍ਹ ਸਾਹਿਬ, ਜੋ ਅੱਜ ਪੰਜ ਤਖਤਾਂ ਵਿੱਚੋਂ ਇੱਕ ਤਖਤ ਹੈ। ਇਹ ਕਿਲ੍ਹੇ ANANDPUR SAHIB ਨੂੰ ਸੁਰੱਖਿਆ ਲਈ ਮਜ਼ਬੂਤ ਕਿਲ੍ਹਾਬੰਦੀ ਸ਼ਹਿਰ ਬਣਾਉਂਦੇ ਸਨ। ANANDPUR SAHIB ਕਈ ਵੱਡੀਆਂ ਜੰਗਾਂ ਦਾ ਮੈਦਾਨ ਰਿਹਾ, ਜਿਸ ਵਿੱਚ ਅਨੰਦਪੁਰ ਦੀ ਜੰਗ ਵੀ ਸ਼ਾਮਲ ਹੈ। ਇਹ ਸਿੱਖੀ ਦੇ ਆਤਮਿਕ, ਸੱਭਿਆਚਾਰਕ ਅਤੇ ਰਾਜਨੀਤਿਕ ਜੀਵਨ ਦਾ ਕੇਂਦਰ ਬਣਿਆ ਰਿਹਾ। ਅਗਰ ਜੇ ਅੱਜ ਦੀ ਗੱਲ ਕਰੀਏ ਤੇ ਅੱਜ ਦੇ ANANDPUR SAHIB ਵਿੱਚ ਧਰਮ ਦੇ ਸਭ ਤੋਂ ਪਵਿੱਤਰ ਸ਼ਹਿਰਾਂ ਵਿੱਚੋਂ ਇੱਕ ਹੈ। ਇੱਥੇ ਦਾ ਮੁੱਖ ਗੁਰਦੁਆਰਾ, ਗੁਰਦੁਆਰਾ ਕੇਸਗੜ੍ਹ ਸਾਹਿਬ, ਲੱਖਾਂ ਸੰਗਤਾਂ ਦਾ ਤੀਰਥ ਸਥਾਨ ਹੈ। ਨਜ਼ਦੀਕ ਹੀ ਵਿਰਾਸਤ ਖਾਲਸਾ ਮਿਊਜ਼ੀਅਮ ਸਿੱਖ ਇਤਿਹਾਸ ਅਤੇ ਖਾਲਸੇ ਦੀ ਵਿਰਾਸਤ ਨੂੰ ਬੜੀ ਖੂਬਸੂਰਤੀ ਨਾਲ ਦਰਸਾਉਂਦਾ ਹੈ। ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ, ਇਸ ਸਥਾਨ ਦੇ ਉੱਤੇ ਆ ਕੇ ਤੇ ਵੈਸੇ ਹੀ ਜਾਣ ਨੂੰ ਮਨ ਨਹੀਂ ਕਰਦਾ ਔਰ ਇੰਨਾ ਪਵਿੱਤਰ ਸਥਾਨ ਹੈ। ਤੇ ਮੈਂ ਤੁਹਾਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵੀ ਦਰਸ਼ਨ ਕਰਵਾਨਾ ਆ। ਹੁਣ ਜਿਹੜਾ ਸਾਹਮਣੇ ਤੁਹਾਨੂੰ ਕਿਲ੍ਹਾ ਨਜ਼ਰ ਆਵੇਗਾ, ਰੈੱਡ ਫੋਰਟ ਦੀ ਤਰ੍ਹਾਂ, ਲਾਲ ਕਿਲ੍ਹੇ ਦੀ ਤਰ੍ਹਾਂ, ਉਹ ਕਿਲ੍ਹਾ ਹੈ ਸ਼੍ਰੀ ਆਨੰਦਗੜ੍ਹ ਸਾਹਿਬ। ਇਹ ਸਥਾਨ ਸ਼੍ਰੀ ANANDPUR SAHIB Ropar ਜ਼ਿਲ੍ਹੇ ਵਿੱਚ ਹੈ ਔਰ ਜਾਣ ਵਾਸਤੇ ਵੀ ਇਹਦੇ ਬਹੁਤ ਵਧੀਆ ਕਨਵੈਂਸ ਨੇ। ਤੁਸੀਂ ਟ੍ਰੇਨ ਰਾਹੀਂ ਵੀ ਜਾ ਸਕਦੇ ਹੋ ਤੇ ਬੱਸ ਰਾਹੀਂ ਵੀ ਜਾ ਸਕਦੇ ਹੋ, ਟੈਕਸੀ ਰਾਹੀਂ ਵੀ ਜਾ ਸਕਦੇ ਹੋ ਤੇ ਕੋਈ ਪਹੁੰਚਣਾ ਔਖਾ ਨਹੀਂ ਹੈ, ਬਹੁਤ ਆਸਾਨ ਹੈ। ਤੇ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਵਾਹਿਗੁਰੂ ਜੀ ਦੇ, ਗੁਰੂ ਮਹਾਰਾਜ ਜੀ ਦੇ ਬਹੁਤ ਸੋਹਣੇ ਦਰਸ਼ਨ ਹੋਏ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਵੀ ਬਹੁਤ ਸੋਹਣੇ ਦਰਸ਼ਨ ਕੀਤੇ ਹੋਣਗੇ। ਇਹ ਇੱਥੋਂ ਦਾ ਬਾਹਰ ਦਾ ਏਰੀਆ ਹੈ। ਇੱਥੋਂ ਤੁਸੀਂ ਲੈ ਕੇ ਜਾਣ ਵਾਸਤੇ, ਘਰ ਵਾਸਤੇ ਕੁਝ ਵੀ ਵਸਤੂਆਂ ਜੋ ਨੇ ਉਹ ਲੈ ਕੇ ਜਾ ਸਕਦੇ ਹੋ।
ਤੇ ਕਿੱਦਾਂ ਲੱਗਿਆ ਤੁਹਾਨੂੰ ਇਹ ਮੇਰਾ ਵੀਡੀਓ, ਜ਼ਰੂਰ ਦੱਸਣਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ, ਕੁਝ ਵੱਧ ਬੋਲ ਗਏ ਹੋਵਾਂਗੇ ਤੇ ਉਹਨਾਂ ਲਈ ਆਪ ਜੀ ਮਾਫ ਕਰਨਾ, ਸੰਗਤ ਬਖਸ਼ਣਯੋਗ ਹੈ। ਜਲਦੀ ਮਿਲਦੇ ਹਾਂ ਤੁਹਾਡੇ ਨਾਲ ਕਿਸੇ ਦੂਸਰੇ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।